ਓਵਰ ਐਕਟਿੰਗ
ਝਾੜੂ ਲੱਗੀ ਜਾਂਦਾ, ਕੁਚ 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 ਕੁਚ। ਦੁਬਾਰਾ ਲਾਉਣਾ ਪਿਆ, ਮੇਰੇ ਤੇ ਨਾ ਪਾ ਦੀ।
ਤੁਸੀਂ ਬੈਠੇ ਹੀ ਰਹੋ।
ਕਿਉਂਕਿ ਤੁਹਾਡੇ ਪਤੀ ਪਰਮੇਸ਼ਰ ਬੈਠੇ ਨੇ ਇੱਧਰ।
ਝਾੜੂ ਫਿਰ ਵੀ ਜਾਂਦਾ ਕਦੀ ਕਦੀ ਪਤੀ ਪਰਮੇਸ਼ਰ।
ਅੱਛਾ।
ਤੇ ਸਾਰੇ ਆ ਕੇ ਉਹ ਵੇਖਿਆ ਨਹੀਂ ਵਿਹਲੇ ਰਹਿਣ ਦਾ।
ਹਾਂ।
ਉੱਥੇ ਜਨਾਨੀਆਂ ਉਹਨੂੰ 2 ਦਿਨ ਚ 4 ਦਿਨ ਸਾਹ ਆਇਆ ਹੋਣਾ।
ਅੱਛਾ।
ਹੋਰ ਮੋਟੇ ਇੱਥੇ ਵੀ ਸਾਰੀ ਮਿੱਟੀ ਪੈਣੀ ਤੁਹਾਡੇ।
ਉਹ ਪਤਾ ਕਿੰਨਾ ਪ੍ਰੈਸ਼ਰ ਨਾਲ ਤੰਗ ਹੋਏ ਹੋਣਗੇ ਵਿਚਾਰੇ।
ਬਿਮਾਰੀ ਵੀ।
ਉੱਠਣਾ ਨਹੀਂ, ਬਾਥਰੂਮ ਵੀ ਨਹੀਂ ਕਰਨ ਉੱਠਣਾ। ਥੋੜਾ ਜਿਹਾ ਕੇਲੇ ਤੇ ਥੋੜੇ ਥੋੜੇ ਸਿਓ ਦਿੰਦੇ ਆ।
ਬਿਲਕੁਲ ਭੁੱਖਾ ਵੀ ਨਹੀਂ।
ਹਾਂ, ਪਿੰਡ ਘੋਲੀਏ ਪੰਚਾਇਤ ਵੱਲੋਂ ਕਰਵਾਇਆ ਗਿਆ ਟੂਰਨਾਮੈਂਟ, ਮਹਾਨ ਟੂਰਨਾਮੈਂਟ।
ਬਹੁਤ ਸੋਚ ਸਮਝ ਕੇ ਖੇਲ ਕਰਵਾਇਆ ਗਿਆ। ਹਨਾ ਕਿ ਵਿਹਲਾ, ਮਤਲਬ ਵਿਹਲਾ ਦੁਨੀਆ ਤੇ ਜਦੋਂ ਬੱਚਾ ਇੱਕ ਵਿਹਲਾ ਰਹਿੰਦਾ ਨਾ।
ਸਭ ਤੋਂ ਵਿਹਲਾ। ਵੇਖੋ ਸਭ ਤੋਂ ਵਿਹਲੜ ਕੌਣ ਹੈ ਦੁਨੀਆ 'ਚ, ਕਿਉਂਕਿ 75 ਜਾਣੇ ਸੀ, 4 ਜਾਣੇ ਹੀ ਰਹਿ ਗਏ ਸੀ ਕੱਲ ਰਾਤ ਜਦੋਂ ਮੈਂ ਵੇਖਿਆ ਗਾ। 11 ਵਜੇ ਦਾ ਟਾਈਮ ਸੀ, 11 ਵਜੇ ਦੀ ਸੀਗੀ ਵੀਡੀਓ ਉਹ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਦਿਮਾਗ ਖਾਓਗੇ।
ਤੇ ਮੈਂ ਦਿਮਾਗ ਨਹੀਂ ਖਾਂਦਾ ਹੁੰਦਾ ਕਿਸੇ ਦਾ। ਤੇ
ਮੈਂ ਹੁਣ ਇੱਥੋਂ ਝਾੜੂ ਲਾਉਣਾ ਸੀ।
ਉਹੀ ਲਾ ਦੇ ਖਾ, ਮੈਂ ਝਰਨਾ ਆਪਦੇ ਚੱਕ ਲੈਣਾ।
ਤੁਹਾਡੇ ਬੂਟ ਸਾਰੇ ਗੰਦੇ ਹੋਣੇ, ਮਿੱਟੀ ਪੈਣੀ ਹੈ।
ਆਹ ਦੇਖੋ ਨਵੇਂ ਬੂਟ ਪਾਏ, ਨਵੇਂ ਟਾਇਰ। ਆਮ ਕਹਿੰਦੇ ਨੇ ਗੱਡੀ ਰੰਗ ਕਰਾਈ ਹੈ, ਜਾਂ ਜੇ ਕਲਫ ਵਾਲੇ ਕੋਈ ਕਹਿੰਦੇ ਗੱਡੀ ਰੰਗ ਕਰਾਈ ਹੈ, ਪਿੰਡਾਂ ਦੀ ਬੋਲੀ ਹੈ ਇਹ। ਤੇ ਢਿੱਡ ਨੂੰ ਖਿੱਚ ਜੀ ਪੈ ਗਈ, ਖੰਘ ਜੀ ਸੜ ਪਈ ਕੇ ਨਹੀਂ ਮੈਨੂੰ ਨਹਾਉਂਦੇ ਨੂੰ ਜਦੋਂ ਮੈਂ ਬੁਰਸ਼ ਕਰਿਆ।
ਟਾਈਮ ਸਾਡਾ ਓਵਰ ਹੀ ਹੋਇਆ।
ਤੇ ਹਾਂ, ਟਾਈਮ ਓਵਰ ਹੋ ਗਿਆ, ਕੱਲ ਵਲੌਗ ਬਣਿਆ ਨਹੀਂ। ਤੇ
ਅੱਜ ਵੀ ਟਾਈਮ ਲੇਟ।
ਅੱਜ ਵੀ ਮੈਂ ਬਣਾਉਣ ਲੱਗਿਆਗਾ। ਤੇ ਰਮਣ ਚਲੋ ਝਾੜੂ ਪੋਚਾ ਕਰ ਰਹੀ ਆ ਹੈ, ਤੇ ਜੱਪ ਨੂੰ ਇੱਧਰ ਕੀ ਨਾਂ ਇਹਦਾ ਸ਼ੋਰ ਦਾ, ਜਸ਼ਨ ਕੋਲ ਖੇਡਦੀ ਫਿਰਦੀ ਆ।
ਜਸ਼ਨ।
ਉਹਦਾ ਯਾਨੀ ਕਿ ਚੱਲ ਚੱਲ ਹੀ ਆ ਸੁਬਾਹ ਤੋਂ ਲੈ ਕੇ। ਆਹ ਅਸੀਂ ਡੌਗੀ ਲਿਆਂਦਾ ਨਵਾਂ।
ਮੋਟੇ ਇਹਦੇ ਝਾੜੂ ਦੀ ਪੂੰਛ ਫਿਰ ਤੇ 50 ਰੁਪਏ ਚ ਕੁਛ ਹੀ ਨਹੀਂ ਰਹਿ ਗਿਆ।
ਤੇ ਦੇਖੋ ਬੈਠਾ ਸੋਹਣਾ ਲੱਗਦਾ। ਇਹ ਹੈਗਾ ਨਸਲ ਨਹੀਂ ਪਤਾ, ਬੇਨਸਲਾ ਜਿਹਾ ਲੱਗਦਾ ਮੈਨੂੰ ਤਾਂ। ਤੇ ਲਿਆਂਦਾ, ਵੱਢਦਾ ਵੁੱਢਦਾ ਨਹੀਂਗਾ ਇਹ, ਜਮਾਂ ਹੀ ਨਹੀਂ ਵੱਢਦਾ ਗਾ। ਤੇ ਨਾ ਇਹਨੂੰ ਕੋਈ ਹੈਗਾ ਗਾ ਰੋਟੀ ਖਾਣ ਦਾ, ਨਾ ਕੋਈ ਪੀਣ ਦਾ, ਤੇ ਬਸ। ਤੇ
ਆ ਜਾ ਪੁੱਤ।
ਫੌਜੀ ਆਉਂਦਾ ਉਹ।
ਆ ਜਾਓ, ਆ ਜਾਓ। ਕਿੱਥੋਂ ਗਿਆ ਜੀ? ਕਿੱਥੋਂ ਆ ਕੇ ਆਏ ਹੋ? ਨਹਾਉਣ ਧੋਣ ਦਾ ਪਤਾ ਨਹੀਂ, ਨਹੀਂ ਕਰਨੀ ਹੈ ਕੁਝ।
ਚਲੋ ਚੱਲੀਏ, ਪਾਣੀ ਲੈ ਕੇ ਆਈਏ ਤੇ ਅਸੀਂ ਆ ਮੂੰਹ ਹੱਥ ਧੋਈਏ।
ਹਾਂ, ਮੂੰਹ ਹੱਥ ਧੋ ਲਾ ਪੁੱਤ, ਪਾਣੀ ਲੈ ਕੇ
ਬੁਖਾਰ ਹੋਇਆ ਪਿਆ, ਨਵਾਣਾ ਤੇ ਨਹੀਂ ਅੱਜ ਇਹਨੂੰ। ਕੱਲ੍ਹ ਨਵਾਤਾ ਸੀ ਬੱਚੇ ਨੂੰ। ਜਪਨੂਰ ਦੇ ਤੇ ਇੱਕ ਦਿਨ ਗੈਪ ਪਾ ਹੀ ਦੇਣੀ।
ਜੱਪੂ।
ਠੰਡ ਹੈ ਨਾ ਹੁਣ।
ਚਲੋ ਮੂੰਹ ਧੋਵੋ ਤੇ ਆਪਾਂ ਮੋਟਰਸਾਈਕਲ ਤੇ ਬਾਈਕ ਤੇ ਚੱਲ ਗਏ ਫਿਰ ਆਪਾਂ।
ਅੱਜ ਸੋਹਣੇ ਸੋਹਣੇ ਕੱਪੜੇ ਪਾਈਏ। ਜਾਣਾ ਹੈ।
ਝੂਟੇ ਮਾਟੇ ਬਾਅਦ ਚ ਕਰੀਂ।
ਸਬਜ਼ੀ ਆ ਰਹੀ, ਸਬਜ਼ੀ। ਸਬਜ਼ੀ ਤੇ ਲੈ ਲਈ ਸੱਚ ਨਾ।
ਧਨੀਆ ਲੈ ਲਾ।
ਇਹਨਾਂ ਤੋਂ ਉਹ ਲੈਣਾ ਸੱਚ ਮੈਂ।
ਧਨੀਏ ਦੀ ਗੁੱਟੀ ਲੈ ਲਾ।
ਕੱਲ੍ਹ ਗੋਭੀ ਨਹੀਂ ਲਿੱਤੀ ਸੀ?
ਹਾਂ।
ਉਹਦੇ ਪੈਸੇ ਦੇਣੇ 10 ਰੁਪਏ।
ਉਹਦੇ ਵੀ ਦੇ ਦੇ ਨਾਲੇ।
10 ਰੁਪਏ ਹੋਣਗੇ, 5 ਰੁਪਏ? ਮੈਂ ਕਿਹਾ ਮੈਂ ਤਾਂ 10 ਉਹ ਹੀ ਲਿੱਤੇ ਸੀ, ਇੱਕ ਹੀ ਫੁੱਲ।
10 ਰੁਪਈਆਂ ਦਾ ਹੋਊਗਾ। ਤੇ ਧਨੀਏ ਦੀ ਗੁੱਟੀ ਲੈ ਲਾ।
ਸਬਜ਼ੀ ਆ ਗਈ। ਜੱਪੂ, ਕੌਣ ਆ ਰਿਹਾ?
ਬੜੀ ਬੱਪਲੋ।
ਕਿ ਬਬਲੀ ਅੰਕਲ?
Lovely uncle.
Lovely ਨਹੀਂ, ਬਬਲੀ।
ਗਬਲੀ।
ਬਬਲੀ। ਹਰੀਆਂ ਮਿਰਚਾਂ ਆ ਗਈਆਂ, ਧਨੀਆ ਲਓ।
ਟਿੰਗ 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 ਟਿੰਗ।
ਜੱਪੂ, ਸਬਜ਼ੀ ਕਿਵੇਂ ਵੇਚਦਾ?
ਕਿਵੇਂ ਆ? ਧਨੀਆ ਹੈਗਾ?
ਧਨੀਆ ਹੈ ਨਹੀਂ, ਆਲੂ, ਗਾਜਰਾਂ, ਗੋਭੀ, ਮਟਰ।
ਉਹ
ਆਲੂ ਮੰਦੇ ਹੈਗੇ, ਦੇ ਦਿਆਂ? 3 ਕਿਲੋ 50 ਦੇ।
ਆਲੂ ਤਾਂ ਪਏ ਅਜੇ।
ਲੈ ਜਾਓ।
ਲਿੱਤੇ ਆ। ਨਹੀਂ, ਉਹ ਫਿਰ ਬੁੱਸ ਜੇ ਜਾਂਦੇ ਨੇ।
ਇਹ ਬਹੁਤ ਦੇ, ਲੈ ਜਾਓ, 3 ਕਿਲੋ 50 ਦੇ।
ਟਮਾਟਰ ਲੈਣਾ?
ਹੈਂ? ਟਮਾਟਰ, ਹਾਂ, ਟਮਾਟਰ ਲੈ ਲਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ। ਤੇ ਅੱਜ ਸਾਰਾ ਦਾ ਘਰ ਦਾ ਕੰਮ ਨਿਪਟਾਣ ਪੂਰੇ, ਕਿਉਂਕਿ ਹਫਤੇ ਦੇ ਵਿੱਚ ਅਸੀਂ ਇੱਕ ਨਾ ਦੋ ਦਿਨ ਬਾਅਦ ਸਫਾਈ ਕਰਨ ਲੱਗ ਜਾਂਦੇ ਹਾਂ, 9-10 ਦਿਨਾਂ ਬਾਅਦ। ਤੇ ਇੱਧਰ ਤੁਹਾਡੇ ਭਾਜੀ ਲੱਗੇ ਨੇ ਸ਼ੱਕਰਕੰਦੀ ਵਾਸਤੇ ਚਟਨੀ ਬਣਾਉਣ। ਪਹਿਲੇ ਸਿਲਾਈ ਮਸ਼ੀਨ ਰੱਖੀ ਹੋਈ ਸੀ। ਅਚਾਰ ਸਾਡਾ ਬਹੁਤ ਸਵਾਦ ਬਣਿਆ ਆਂਵਲੇ ਦਾ ਤੇ ਮਿਰਚਾਂ ਦਾ। ਬਣਾਏ ਦੀ ਗੱਲ ਨਹੀਂ ਹੈ, ਰਹਿਣ ਦੀ ਗੱਲ ਕਰਿਆ ਕਰੋ ਬਸ।
ਰਹੂਗਾ।
ਹਾਂ, ਕਿਉਂਕਿ ਇਹ ਅਚਾਰ ਜ਼ਿਆਦਾ ਰਹਿੰਦੇ ਨਹੀਂ ਹੈ।
ਰਹੂਗਾ। ਮੇਰਾ ਅਚਾਰ ਕਦੇ ਖਰਾਬ ਨਹੀਂ ਹੋਇਆ। ਅੰਬ ਦਾ ਅਚਾਰ, ਢਿਊ ਦਾ ਅਚਾਰ, ਹਾਂ, ਅਦਰਕ ਦਾ ਅਚਾਰ, ਮਿਰਚ ਦਾ।
ਤੇ ਹੁਣ ਚਟਨੀ ਬਣ ਗਈ ਆ। ਇਹਦੇ ਵਿੱਚ ਪਾਣੀ ਪਾਈਦਾ ਨਾ, ਸੰਘਣੀ ਚਟਨੀ ਬਣਾ ਕੇ।
ਹਾਂ।
ਹੈਂ?
ਧਨੀਆ ਪਊਗਾ, ਇਹ ਕਾਹਨੂੰ ਕਰਾਂਗੇ ਇਹਨੂੰ? ਉਹ ਨੂਨ ਵਾਲਾ।
ਤੇ ਰੱਖਣਾ ਕਿਹਦੇ ਚ?
ਨੂਨ ਵਾਲਾ ਫੜਾਈਂ ਡੱਬਾ।
ਅਚਾਰ ਚ ਪਾਣਾ? ਸ਼ਿਕਾਇਤ ਆ ਗਈ। ਇੱਧਰ ਕਰਿਓ ਜਰਾ ਮੈਨੂੰ, ਪੈਰ ਪਰੇ ਕਰਿਓ, ਮੇਜ਼ ਪਰੇ ਕਰਨਾ ਮੈਂ।
ਮੈਨੂੰ ਘੱਟ ਲੱਗਦਾ ਮੈਨੂੰ। ਸ਼ਿਕਾਇਤ ਤਾਂ ਕਿਹਦੀ ਆਉਣੀ ਆ, ਆਪਣੇ ਆਉਣਾ।
ਮੈਂ ਤੁਹਾਨੂੰ ਉਦੋਂ ਕਿਹਾ ਤੇ ਸੀ, ਮੈਂ ਕਿਹਾ ਘੱਟ ਪਾਇਆ ਤੁਸੀਂ ਨਮਕ, ਮਿਰਚ 'ਚ ਘੱਟ ਲੱਗ ਰਿਹਾ ਸੀ ਨਾ ਨਮਕ, ਤਾਂ ਕਰਕੇ।
ਤੇ ਅਸੀਂ ਨਾ ਇੱਕ ਨਵੇਂ ਕੰਮ ਦੀ ਤਿਆਰੀ ਕਰਦੇ ਪਏ ਆ, ਤੇ ਕੱਲ੍ਹ ਤੱਕ ਨਾ ਪਤਾ ਲੱਗ ਜਾਏਗਾ ਇਹਨਾਂ ਨੂੰ, ਕੱਲ੍ਹ ਤੱਕ ਆ ਜਾਏਗੀ ਉਹ ਵੀਡੀਓ ਸਾਹਮਣੇ ਇਹਨਾਂ ਦੇ।
ਕਿਹੜੀ?
ਇੱਕ ਨਵੇਂ ਕੰਮ ਦੀ ਤਿਆਰੀ ਕਰ ਰਹੇ ਆ, ਜੋ ਬਹੁਤ ਚਿਰ ਤੋਂ ਸਾਡਾ ਪੈਂਡਿੰਗ ਪਿਆ ਸੀ। ਉਹ ਕੱਲ੍ਹ ਦੀ ਤਿਆਰੀ, ਕੱਲ੍ਹ ਵੈਸੇ ਤਾਂ ਅੱਜ ਦਾ ਕਿਹਾ ਸੀ, ਅੱਜ ਵੀ ਤੁਹਾਡਾ, ਅੱਜ ਵੀ ਮੈਂ ਤਾਂ ਅੱਜ ਕੰਮ ਕਰਨ ਲੱਗੀ ਸੀ ਉਹ।
ਤੇਰੇ ਤੇ ਆ।
ਤੇ ਉਹ ਕੰਮ ਦਾ ਤੁਹਾਨੂੰ ਨਾਮ ਨਹੀਂ ਦੱਸਣਾ। ਜਦੋਂ ਉਹ ਤੁਹਾਡੇ ਸਾਹਮਣੇ ਆਏਗਾ, ਉਦੋਂ ਤੁਹਾਨੂੰ ਪਤਾ ਲੱਗਿਆ ਅਸੀਂ ਕਿਹੜਾ ਨਵਾਂ ਕੰਮ ਕਹਿ ਰਹੇ ਸੀ, ਕਿਉਂਕਿ ਬਹੁਤ ਔਖਾ ਕੰਮ ਹੈ ਉਹ।
ਬਹੁਤ।
ਸਵਾਰੇ ਕੰਮ ਨੂੰ ਖਿਲਾਰ ਕੇ ਫੇਰ ਸਵਾਰਨਾ, ਹੈ ਨਾ, ਐਵੇਂ ਹੈਗਾ ਉਹ ਕੰਮ। ਬਸ ਨਮਕ ਹੁਣ ਕਰਾਰਾ ਹੋ ਜਾਏਗਾ, ਹੈ ਨਾ ਨਮਕ। ਲੂਣ ਅਚਾਰ ਅਚੂਰ 'ਚ ਤੇਜ਼ ਹੀ ਚੰਗਾ ਲੱਗਦਾ ਥੋੜ੍ਹਾ ਜਿਹਾ, ਫਿਰ ਉਹਦੇ ਨਾਲ ਖਰਾਬ ਨਹੀਂ ਹੁੰਦਾ। ਇਹਦਾ ਢੱਕਣ ਬੜਾ ਖਰਾਬ ਜਿਹਾ, ਢੱਕਣ ਡੱਬੇ ਦਾ। ਡੱਬੇ ਦਾ ਨਾ ਢੱਕਣ ਚੁੱਭਦਾ ਇੱਧਰੋਂ ਸਾਈਡ ਤੋਂ, ਪਲਾਸਟਿਕ ਜਿਹਾ ਵਧਿਆ ਪਿਆ ਇਹਦਾ। ਤੇ ਅਸੀਂ ਬਣਾਈ ਇੱਧਰ ਸਬਜ਼ੀ ਅੱਜ ਸ਼ਿਮਲਾ ਦੀ, ਸ਼ਲਗਮਾਂ ਦੀ। ਸ਼ਲਗਮ ਬਣਾਏ, ਸ਼ਲਗਮ ਦੇਖੋ, ਆਲੂ ਪਾ ਕੇ। ਮੈਂ ਤਾਂ ਬਿਨਾਂ ਆਲੂਆਂ ਤੋਂ ਕਿਹਾ ਸੀ, ਪਰ ਤੁਹਾਡੇ ਭਾਜੀ ਨੇ ਆਲੂ ਪਾ ਤੇ। ਆਲੂਆਂ 'ਚ ਵੀ ਸ਼ਲਗਮ ਪਾ ਤੇ।
ਸ਼ਲਗਮਾਂ 'ਚ ਆਲੂ ਪਾ।
ਉਹ ਪਰਦੇ ਤੋਂ ਪਰੇ ਕਰੋ, ਪਰਦੇ ਨੂੰ ਅਚਾਰ ਲੱਗੂਗਾ।
ਨਹੀਂ ਲੱਗਦਾ, ਇਹਨੂੰ ਕਿਹੜਾ ਡੱਬੇ ਨੂੰ ਲੱਗਿਆ ਵਾ।
ਤੇ ਅੱਜ ਤੁਹਾਡੇ ਭਾਜੀ ਦੇਖੋ, ਮੈਂ ਤੇ ਕਿਹਾ ਸੀ ਵਿਹਲੇ ਰਹਿਣ ਦੇ ਕੰਪੀਟੀਸ਼ਨ 'ਚ ਜਿੱਤਣਗੇ, ਪਰ ਤੁਹਾਡੇ ਭਾਜੀ ਵਿਹਲੇ ਹੀ ਨਹੀਂ ਰਹਿੰਦੇ।
ਮੈਂ ਵਿਹਲਾ ਕਿੱਥੇ ਆ?
ਵਿਹਲੇ ਤੇ ਰਹਿੰਦੇ ਨਹੀਂ, ਉਹੀ ਤਾਂ ਹੀ ਤਾਂ ਮੈਂ ਕਹਿ ਰਹੀ ਹਾਂ, ਵਿਹਲੇ ਤੇ ਰਹਿੰਦੇ ਹੀ ਨਹੀਂ। ਹੁਣ ਤਾਂ ਇਹ ਕੰਬਲ ਬਾਹਰ ਰੱਖਿਆ ਹੋਇਆ ਸੀ ਤੇ ਜੱਪੂ ਹੈਗੀ ਉੱਪਰ ਛੱਤ ਤੇ। ਬਾਕੀ ਆਪਣਾ ਮੈਂ ਕਰ ਰਹੀ ਸੀ, ਕੱਪੜੇ ਕੁਪੜੇ ਸਵਾਰ ਰਹੀ ਸੀ ਅਲਮਾਰੀ ਦੇ, ਫੇਰ ਸਵਾਰ ਸਵਾਰ ਕੇ ਰੱਖੇ ਨੇ, ਕਿਉਂਕਿ ਇਹ ਤੇ ਖਿਲਰਦੀ ਰਹਿੰਦੀ ਹੈ ਤੇ ਹਿਲਦੀ ਰਹਿੰਦੀ, ਦੁਬਾਰਾ ਸਵਾਰਦੀ ਰਹਿੰਦੀ ਹੈ, ਤਾਂ ਕਰਕੇ। ਹਜੇ ਕਿੰਨਾ ਕੰਮ, ਹਜੇ ਆਹ ਕੱਪੜੇ ਮੈਂ ਬੈੱਡ 'ਚ ਰੱਖਣੇ ਆ। ਤੁਹਾਡੇ ਭਾਜੀ ਹੈਲਪ ਕਰਾਉਣਗੇ ਤਾਂ ਹੀ ਹੋਏਗਾ ਕੰਮ। ਹੋ ਗਈ ਸਬਜ਼ੀ ਤਿਆਰ, ਹੈ ਨਾ?
ਯੈਸ।
ਬਸ ਮੇਰਾ ਕੰਮ ਹੈ ਰੋਟੀ ਲਾਣਾ। ਹਜੇ ਤੇ ਨਹੀਂ ਖਾਣੀ, ਹਜੇ 6 ਵਜੇ, 6:30 ਹੋਏ ਆ ਨਾ, 6:45 ਹੋ ਗਏ ਆ।
6:45 ਹੋ।
ਤੇ ਹਾਲੇ ਕਰਦੀ ਆ ਤੇ ਕਈ ਘਰਾਂ ਦੇ ਵਿੱਚ ਨਾ 6, 6:30 ਵਜੇ ਰੋਟੀ ਖਾ ਲੈਂਦੇ, ਹਨੇਰਾ ਪਿਆ ਨਹੀਂ ਕਿ 5:30 ਹੀ ਕਹਿ ਲਓ ਖਾ ਲੈਂਦੇ ਕਈ ਘਰਾਂ 'ਚ। ਇੱਥੇ ਆ ਕੇ ਮੈਂ ਚੀਜ਼ ਦੇਖੀ ਆ, ਨਹੀਂ ਤੇ ਆਪਣੇ ਉੱਧਰ ਇੱਕ ਟਾਈਮ ਸੀ ਜਦੋਂ ਸਰਦੀਆਂ ਦੇ ਵਿੱਚ 7, 7:30 ਖਾ ਲਈ ਦੀ ਸੀ। ਉਹ ਮਾਵਾਂ ਦੇ ਟਾਈਮ 'ਚ ਹੀ ਹੁੰਦਾ, ਕੁਆਰੇਪਨ ਦੇ ਟਾਈਮ 'ਚ ਹੁੰਦਾ, ਤੇ ਜਦੋਂ ਸਾਰੇ ਭੈਣ ਭਰਾ ਕੁਆਰੇ ਹੁੰਦੇ ਨੇ, ਉਦੋਂ ਹੁੰਦੇ। ਇੱਕ ਭੈਣ ਜਾਂ ਭਰਾ ਵਿਆਹਿਆ ਨਹੀਂ ਗਿਆ ਤੇ ਹੌਲੀ ਹੌਲੀ ਆ ਕੇ ਘਰ ਦੇ ਬਹੁਤ ਕੁਛ ਚੀਜ਼ਾਂ ਨਾ, ਗੱਲਾਂ ਬਦਲ ਜਾਂਦੀਆਂ ਨੇ। ਭੈਣ ਵਿਆਹੀ ਜਾਏ ਤਾਂ ਜਾਂਦਾ।
ਠੰਡ ਪਤਾ ਕਿੰਨੀ ਹੈ?
ਤੇ ਹਾਂ।
ਮੈਂ ਦੱਸਾਂ, ਇੰਨੀ ਹੈ।
ਦੋ ਦੋ ਜੈਕਟਾਂ ਪਾਈਆਂ ਹੋਈਆਂ।
ਤੇ ਠੰਡ ਤੇ ਹੋਣੀ ਹੈ, ਠੰਡ ਹੁਣ ਵਧਣੀ ਹੈ। 1 ਦਸੰਬਰ ਜੋ ਹੋ ਗਈ ਹੈ, ਅੱਜ 2 ਦਸੰਬਰ ਵੈਸੇ, ਕੱਲ੍ਹ ਅਸੀਂ ਵਲੌਗ ਨਹੀਂ ਪਾਇਆ 1 ਦਸੰਬਰ ਦਾ। ਤੇ ਬਾਕੀ ਠੰਡ ਤੋਂ ਬਚ ਕੇ ਰਹੋ, ਕਿਉਂਕਿ ਸਾਨੂੰ ਤਾਂ ਖੰਘ ਖੁੰਘ ਸ਼ਾਇਦ ਲੱਗ ਗਈ ਹੈ। ਵੈਸੇ ਬਚਾਅ ਹੀ ਰੱਖਿਆ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਖੰਘ ਲੱਗ ਰਹੀ ਹੈ, ਠੰਡ ਹੋਈ ਹੋਈ ਹੈ।
ਕੋਸਾ ਪਾਣੀ ਪੀਓ।
ਕੋਸਾ ਪਾਣੀ ਪੀਓ ਬਸ। ਹਾਂ, ਇਹ ਤੇ ਹੈ, ਕੋਸਾ ਪਾਣੀ ਪੀਣਾ ਚਾਹੀਦਾ, ਕਿਉਂਕਿ ਜਿੰਨਾ ਪਰਹੇਜ਼ ਬੰਦਾ ਕਰ ਲਏਗਾ ਤੇ ਜ਼ਿਆਦਾ ਹੀ ਵਧੀਆ।
ਹੁਣ
ਪਰਹੇਜ਼ ਪਾਣੀ ਦਾ ਵੀ ਹੈ।
ਲੀਵਰਾਂ ਲੂਵਰਾਂ 'ਚ ਕੋਈ ਕਰੰਟ ਨਹੀਂ ਰਹਿ ਗਿਆ, ਅੱਗੇ ਲੀਵਰ ਸੀ ਲੋਹੇ ਦੇ।
ਪਰਹੇਜ਼ ਪਾਣੀ ਦਾ ਵੀ ਹੈਗਾ ਏ, ਕਿਉਂਕਿ ਪਾਣੀ ਠੰਡਾ ਵੀ ਨਹੀਂ ਪੀ ਸਕਦੇ ਬਹੁਤਾ, ਤੇ ਗਰਮ ਇਹਦੇ 'ਚ ਆ ਕੇ ਤੇ ਮੈਂ ਕਹਿੰਦੀ ਹਾਂ ਆਪਣੀ ਬੋਤਲ ਦੇ ਵਿੱਚ ਉਹ ਤੇ ਗਰਮ ਪਾਣੀ ਪਾ ਕੇ ਰੱਖ ਲਿਆ ਕਰੀਏ।
ਹਾਂ।
ਹਨਾ, ਥੋੜ੍ਹਾ ਜਿਹਾ ਉਹ ਪਾ ਲਿਆ ਤੇ ਥੋੜ੍ਹਾ ਜਿਹਾ ਠੰਡਾ ਪਾ ਲਿਆ, ਮਿਕਸ ਜਿਹਾ ਕਰਕੇ ਪਾ ਲਿਆ ਕਰਿਆ ਪਾਣੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਪਨੂਰ ਨਾ ਕੱਢਣ ਗਈ ਵੀ ਗੇੜਾ ਗੂੜਾ, ਤੇ ਤਾਏ ਕੇ ਘਰੇ ਉਧਰ ਗਈ ਵੀ ਆ। ਤੇ ਆ ਕੀ ਉਹ ਮੋਟੋ, ਆ ਦੇਖੋ, ਆ ਕੀ ਕੱਪੜੇ ਤੇ ਖਲਾਰਾ ਪਾਇਆ, ਤੇ ਸਾਈਡ ਤੇ ਰੱਖ ਇਹਨਾਂ ਨੂੰ ਚੱਕ ਕੇ, ਮੁੜ ਕੇ ਖਿਲਾਰ ਦੇਣੇ ਆ, ਮੁੜ ਕੇ ਤੂੰ ਕੁੜੀ ਨੂੰ ਕਹਿੰਦੀ ਹੁੰਦੀ ਖਿਲਾਰ ਤੇ ਖਿਲਾਰ ਤੇ।
ਤੇ ਅਗਰ ਚੱਕਣੇ ਹੀ ਆ, ਮੈਂ ਕਿੱਥੇ ਰੱਖਣੇ ਆ? ਮੈਂ ਤੇ ਕੱਢੇ ਹੋਏ, ਮੈਂ ਦੀਵਾਨ 'ਚ ਰੱਖਣੇ ਆ ਕੰਮ। ਹੁਣ ਬੈੱਡ ਕੋਈ ਚੱਕੇਗਾ ਤਾਂ ਮੈਂ ਰੱਖਾਂਗੀ, ਮੈਂ ਕਿੱਥੇ ਰੱਖੀ ਜਾਵਾਂ ਕੱਲੀ ਨੂੰ? ਉਹ ਕਿਹੜੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਕਹਿੰਦੀਆਂ ਸਾਡੇ ਘਰ ਵਾਲੇ ਅੱਧੇ ਦੋਸਤ ਬਣ ਕੇ ਰਹਿੰਦੇ ਨੇ। ਮੇਰਾ ਤੇ ਅੱਧੀ ਸੱਸ ਬਣ ਜਾਂਦਾ ਕਿਸੇ ਟਾਈਮ।
ਮੈਂ ਦੋਸਤ ਤੋਂ ਘੱਟ ਹੈ।
ਹੋਰ ਸੱਸ ਦੀ ਕਸਰ ਪੂਰੀ ਕਰ ਦਿੰਦੇ ਹੋ ਹੁਣ ਮੈਨੂੰ।
ਲੈ ਜੇ ਕੋਈ ਕੰਮ ਕਹਿ ਤਾ ਫਿਰ ਸੱਸ ਬਣ ਗਿਆ।
ਤੇ ਹੋਰ ਟੋਕਾ ਟਾਕੀ ਬਾਰ ਬਾਰ ਨਹੀਂ ਚੰਗੇ ਲੱਗਦੇ। ਮੈਂ ਕਿਹਾ ਸੀ, ਮੈਂ ਕਿਹਾ ਮੇਰੇ ਨਾਲ ਬੈੱਡ ਖੁਲਵਾ ਦਿਓ ਤੇ ਉਹਦੇ 'ਚ ਰੱਖ ਲਾਂਗੇ। ਹੁਣ ਸਵੇਰੇ ਆਪੇ ਕਹਿ ਰਹੇ ਹੋ ਤੁਸੀਂ ਖੋਲ੍ਹਣੇ ਆ।
ਆ ਆ ਆ ਆ ਆ ਦੇਖ, ਆ ਤੈਅ ਨਹੀਂ ਮਾਰੀ, ਲੈਣਾ ਨਹੀਂ ਦੇਣਾ ਨਹੀਂ।
ਇਹ ਤੇ ਉਹ ਇਹ ਮਸ਼ੀਨ ਦਾ ਕਵਰ ਹੈ, ਇਹਨੂੰ ਤੇ ਮੈਂ ਉੱਤੇ ਤਾਂ ਢੱਕਿਆ ਸੀ, ਢੱਕ ਕੇ ਉਹ ਜਪਨੂਰ ਖਿਲਾਰ ਗਈ ਸੀ ਪਹਿਲੇ ਸਾਰੇ ਕੱਪੜੇ ਮੇਰੇ, ਆ ਦੁਬਾਰਾ ਜੋੜੇ ਮੈਂ।
ਅੱਛਾ, ਤੇ ਤਾਂਹੀਓ ਮੈਂ ਉੱਥੋਂ ਕਹਿ ਤੈਨੂੰ ਚੱਕਣ ਨੂੰ, ਖਲਾਰਾ ਖਲਾਰਾ ਵੀ ਮੁੜ ਕੇ ਉਹਨੇ ਉੱਥੋਂ ਚੱਕ ਕੇ ਥੱਲੇ, ਕੁਰਸੀ ਤੋਂ ਚੱਕ ਕੇ ਥੱਲੇ ਸੁੱਟ ਦੇਣੇ ਆ।
ਉਹ ਇੱਧਰ ਗੁੱਡੇ ਖਿਡੌਣਿਆਂ ਨਾਲ, ਇੱਥੇ ਖਿਡੌਣਿਆਂ ਨਾਲ ਖੇਡੀ ਜਿਹੜੀ। ਤੁਹਾਡੇ ਭਾਜੀ ਵੀ ਨਾ, ਤੁਸੀਂ ਕਹੋ ਨਾ ਇੰਨੇ ਮਿੱਠੇ ਮੁੱਠੇ ਕਰਨੀ ਆ, ਇਹ ਪੂਰੀ ਸੱਸ ਦੀ ਕਸਰ ਕੱਢਦੇ ਨੇ ਕਿਸੇ ਟਾਈਮ। ਹਜੇ ਮੈਂ ਸਾਰਾ ਦਿਨ ਲੱਗੀ ਰਹਿੰਦੀ ਹਾਂ, ਫਿਰ ਵੀ ਤੁਸੀਂ
ਸੱਸ ਬੈਠੀ ਆ ਇੱਧਰ ਚੌਂਕੜਾ ਮਾਰੀ ਬੈੱਡ ਤੇ।
ਹਾਂ ਹੁੰਦੇ ਨੇ ਆ। ਤੁਸੀਂ ਜ਼ਰੂਰ ਦੱਸਿਓ ਮੈਨੂੰ, ਆ ਚੀਜ਼ ਆ ਜਾਂਦੀ ਹੈ।
ਨਹੀਂ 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 ਨਹੀਂ,
ਨਹੀਂ, ਜ਼ਰੂਰੀ ਨਹੀਂ ਹੈ ਕਿ ਸੱਸ ਮਾਂ ਘਰ ਨਹੀਂ ਹੈਗੀ ਤੇ ਹੈ ਨਹੀਂ ਹੈ ਤਾਂ ਉਹਦਾ ਅਸਰ ਨਹੀਂ ਹੈ, ਅਸਰ ਨਹੀਂ ਹੈ, ਅਸਰ ਹੁੰਦਾ ਘਰ ਵਾਲੇ ਦੇ ਵਿੱਚ ਉਹਦਾ।
ਕਸਰ ਪੂਰੀ ਹੋ ਜਾਂਦੀ ਹੈ। ਅੱਛਾ, ਫਿਰ ਸੱਸ ਦਾ ਅਸਰ ਬਣ ਜਾਂਦਾ ਵੀ ਜਦੋਂ ਕਹਿਤਾ ਵੀ ਆਹ ਕੰਮ ਕੀਤਾ ਨੀ ਗਾ, ਕਰਨ ਵਾਲਾ ਪਿਆ ਹੈ।
ਠੀਕ ਹੈ, ਹਾਂ ਲੈ ਐਵੇਂ ਹਲੇ ਤੇ ਸਾਰਾ ਕੰਮ ਲੱਗੀ ਰਹਿੰਦੀ ਆ ਮੈਂ, ਮਿੰਟ ਨਹੀਂ ਬਹਿੰਦੀ। ਹਜੇ ਰੋਟੀ ਪਾਣੀ ਵੀ ਬਣਾਉਣਾ।
ਅੱਛਾ,
ਇੱਕ ਸਬਜ਼ੀ ਬਣਾ ਕੇ ਦਿੱਤੀ ਤੁਸੀਂ ਮੈਨੂੰ।
ਤੇ ਕਿਸੇ ਵੇਲੇ ਤੂੰ ਘਰਾਂ ਵਾਲਾ ਬਣੀ ਬੈਠੀ ਹੁੰਦੀ ਮੇਰਾ, ਆਹ ਕੰਬਲ ਦਾ ਤੈਅ ਮਾਰ ਕੇ ਉੱਠਿਓ ਇੱਥੋਂ, ਐਂ ਕਰਿਓ।
ਮੈਂ ਕੰਬਲ ਕੰਬਲ ਮੈਂ ਤਾਂ ਤਾਂ ਕਹਿੰਦੀ ਹਾਂ ਕਿਉਂਕਿ ਮੈਨੂੰ ਉੱਧਰ ਜਾਣਾ ਔਖਾ ਏ। ਉਹ ਤੁਸੀਂ ਦੇਖੋ ਉਧਰਲੀ ਸਾਈਡ ਸਾਰਾ ਰਸਤਾ ਬੰਦ ਹੈ।
ਅੱਛਾ,
ਮੈਂ ਬਹੁਤ ਔਖੇ ਨਾਲ ਚਾਦਰ ਵੀ ਵਿਛਾਉਂਦੀ ਹਾਂ।
ਆ ਸਰ੍ਹਾਣੇ ਤੇ ਕਵਰ ਚੜ੍ਹਾਉਣਾ ਕਿੰਨਾ ਕੰਮ ਹੁੰਦਾ
ਹੂੰ।
ਚਾਦਰਾਂ ਚੂਦਰਾਂ ਦਾ। ਮੈਂ ਤੇ ਬਈ ਥੱਕੀ ਪਈ ਆ ਹੁਣ ਤੇ ਮੇਰੇ ਤੋਂ ਕੁਛ ਨਹੀਂ ਹੁੰਦਾ। ਹੁਣ ਤਾਂ ਮੈਨੂੰ ਕੁਛ ਕਹਿਣਾ ਵੀ ਨਾ, ਨਹੀਂ ਤਾਂ ਮੈਂ ਹੋਰ ਹੀ ਕੁਛ ਬਣ ਜੂੰਗੀ ਫਿਰ।
ਅੱਛਾ, ਕੀ ਬਣ ਜਾਏਗੀ?
ਹੋਰ
ਰਾਵਣ?
ਪਤਾ ਨਹੀਂ।
ਰਵਣ ਤੋਂ ਰਾਵਣ।
ਐਵੇਂ ਐਵੇਂ ਬਣ ਜਾਏਗੀ ਰਾਵਣ। ਅਸੀਂ ਮਿਲਾਂਗੇ ਕੱਲ ਵਲੌਗ ਦੇ ਨਾਲ। ਅੱਜ ਮੈਂ ਗਰਮ ਹੋ ਗਈ ਨਾ ਤੇ ਫਿਰ ਹੋ ਜਾਣਾ। ਤੁਹਾਡੇ ਭਾਜੀ ਵੀ ਜੇ ਗਰਮ ਹੋ ਗਏ ਫਿਰ ਤੱਤਾ ਕੰਮ ਹੋਰ ਵਿਗੜ ਜਾਏਗਾ।
ਫਿਰ ਰਾਵਣ ਨੇਰੀਆਂ ਠਾ ਜੂ ਇੱਥੋਂ ਕਮਰੇ 'ਚ ਪੱਤੇ ਵਾਜੂ ਜੇ ਮੈਂ ਗਰਮ ਹੋ ਗਿਆ ਹਾਂ।
ਮੈਂ ਤੁਹਾਨੂੰ ਬਾਹਰ ਬੈੱਡ ਤੇ ਪਾਉਂ ਅੱਜ।
ਰਾਵਣ ਨੇ ਮਹਿੰਦੀ ਰੋਟੀ ਲੱਗ ਜਾਣਾ ਉਹਦੀ ਜਾ ਕੇ ਟਿਕ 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 ਟਿਕ, ਇਹਨੇ ਕਿਹਾ ਕੰਮ ਹੋ ਗਿਆ, ਮੈਂ ਤਾਂ ਪੰਗਾ ਹੀ ਲੈ ਲਿਆ।
ਤੁਸੀਂ ਐ ਨਾ ਸਮਝੋ ਮੇਰੀ ਸੱਸ ਹੈ ਨਹੀਂ, ਮੇਰੀ ਸੱਸ ਹੈਗੀ ਹੈ।
ਅੱਛਾ, ਕਿੱਥੇ ਆ?
ਉਹ ਤੁਹਾਡੇ 'ਚ ਪੈਦਾ ਹੋਈ। ਹੋਰ ਸੱਸਾਂ ਮਾਵਾਂ ਰੋਕਦੀਆਂ ਟੋਕਦੀਆਂ ਏ, ਉਹ ਚੰਗੇ ਵਾਸਤੇ ਹੀ ਟੋਕਦੀ ਟੋਕਦੀ, ਐਵੇਂ ਨਹੀਂ ਕਿਸੇ ਨੂੰ ਬਦਨਾਮ ਕਰਨਾ ਚਾਹੀਦਾ।
ਠੀਕ ਆ।
ਇਹ ਤੇ ਹਾਸਾ ਮਜ਼ਾਕ ਸੀ ਜਿਹੜਾ ਬਣਾ ਕਹਿ ਰਹੇ ਸੀ ਇੱਕ ਦੂਜੇ ਨੂੰ, ਵੀਡੀਓ ਬਣਾ ਰਹੇ ਸੀ ਹਨਾ, ਤੇ ਹਰ ਪਾਸੇ ਹਰ ਚੀਜ਼ਾਂ ਚੱਲਦੀਆਂ ਵੀ ਨੇ।
ਹੂੰ। ਸਿਆਣਾ ਬੰਦਾ ਜਿਹੜਾ ਕਿਸੇ ਸਮਝਾਉਂਦਾ ਨਾ, ਉਹ ਚੰਗੀ ਗੱਲ ਹੀ ਸਮਝਾਉਂਦਾ ਹੁੰਦਾ, ਮਾੜੀ ਗੱਲ ਨਹੀਂ।
ਸਮਝਾਈ
ਇਹਦਾ ਮਤਲਬ ਮੈਂ ਸਿਆਣਾ ਹੈਂ।
ਹੁਣ ਤੁਹਾਡਾ ਰੰਗ ਕਾਲਾ ਕਿਉਂ ਲੱਗ ਰਿਹਾ ਅੱਜ? ਅੱਜ ਕਾਲਾ ਕਿਉਂ ਲੱਗ ਰਿਹਾ? ਇੱਧਰ ਸਾਫ਼ ਲੱਗ ਰਿਹਾ, ਉਧਰੋਂ ਕਾਲਾ ਕਿਉਂ ਲੱਗ ਰਿਹਾ?
ਉਧਰ ਰੋਸ਼ਨੀ ਪੈਂਦੀ ਹੈ ਤਾਂ ਕਾਲਾ ਲੱਗਦਾ।
ਹਾਂ, ਰਿਫਲੈਕਸ਼ਨ ਉਹ ਗਲਤ ਪੈ ਰਹੀ।
ਮੈਂ ਤਾਂ ਹੈ ਤਾਂ ਗੋਰਾ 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 ਗੋਰਾ।
ਚਲੋ ਜੀ, ਕੱਲ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ।
ਤੇ ਸਿਆਣਿਆਂ ਦਾ ਕਹਿਣਾ ਮੰਨਿਆ ਕਰੋ ਤੇ ਮੰਨਣਾ ਵੀ ਚਾਹੀਦਾ
ਸੱਸ ਦਾ ਕਹਿਣਾ ਮੰਨਿਆ ਕਰੋ ਵੀ ਘਰ ਵਾਲਾ ਵੀ ਸੱਸ ਹੀ ਹੁੰਦਾ ਜੀ।
ਤੇ ਮੰਨਣਾ ਵੀ ਚਾਹੀਦਾ, ਕਿਉਂਕਿ ਬਾਅਦ 'ਚ ਆਪਾਂ ਨੂੰ ਨਾ ਪਤਾ ਲੱਗਦਾ ਗਾ ਵੀ ਮਾਂ ਪਿਓ ਜਾਂ ਸੱਸ ਸਹੁਰਾ ਕੀ ਚੀਜ਼ ਸੀ, ਹੈ ਨਾ।
ਕੀ ਚੀਜ਼ ਹੈ?
ਇਸ ਕਰਕੇ ਪਹਿਲੇ ਕਦਰ ਕਰੋ ਬੰਦੇ ਦੀ, ਜਿਉਂਦੇ ਦੀ ਕਦਰ ਕਰਨੀ ਚਾਹੀਦੀ ਆ।
ਕਿਉਂਕਿ ਜਿਸ ਇਨਸਾਨ ਦੀ ਆਦਤ ਪੈ ਜਾਂਦੀ ਹੈ ਨਾ, ਜਿਨ੍ਹਾਂ ਦੇ ਵਿੱਚ ਅਸੀਂ ਰੁੱਝ ਜਾਂਦੇ ਹਾਂ ਰਹਿਣਾ, ਤੇ ਉਹਦਾ ਉਸ ਇਨਸਾਨ ਦਾ ਚਲੋ ਜਿੱਥੇ ਨਹੀਂ ਰਹਿ ਰਹੇ, ਜਿਹੜਾ ਕੋਈ ਨਹੀਂ ਰਹਿ ਰਿਹਾ ਉੱਥੇ ਤੇ ਕੋਈ ਕਹਿੰਦੇ ਫਰਕ ਜਿਹਾ ਨਹੀਂ ਪੈਂਦਾ ਹਨਾ, ਕਿਉਂਕਿ ਜਿੱਥੇ ਤੇ ਜਿਹੜਾ ਇਨਸਾਨ ਚਲੇ ਜਾਂਦਾ ਉਹ ਫਰਕ ਤੇ ਉਦੋਂ ਪਤਾ ਲੱਗਦਾ ਕਿ ਅਸਲੀ ਫਰਕ ਕੀ ਹੈਗਾ।
ਹੂੰ
ਐਵੇਂ ਨਹੀਂ ਕਹਿੰਦੇ ਕਿ ਘਰਾਂ 'ਚ ਬਰਕਤਾਂ ਵੀ ਤਾਂ ਹੀ ਹੈ ਜੇ ਵੱਡੇ ਘਰ ਦੇ ਬੈਠੇ ਹੋਏ ਨੇ, ਵਰਨਾ ਤੇ ਕੁਝ ਵੀ ਨਹੀਂ ਹੈਗਾ ਘਰ 'ਚ।
ਹੂੰ
ਮੈਂ ਕਹਿੰਦੀ ਹਾਂ ਪਰਮਾਤਮਾ ਇੰਨਾ ਤੇ ਰੱਖੇ ਕਿ ਘਰ 'ਚ ਇੱਕ ਵੱਡਾ ਬੰਦਾ ਤੇ ਰਵੇ ਨਾ, ਹਨਾ, ਮਤਲਬ ਕਿ ਸੱਸ ਹੋਵੇ ਸਹੁਰਾ, ਅੱਵਲ ਤੇ ਦੋਨੋਂ ਹੀ ਹੋਣੇ ਚਾਹੀਦੇ ਆ। ਉਮਰ ਹੰਢਾ ਕੇ ਜਾਣ, ਪੋਤੇ ਪੋਤੀਆਂ ਦੇਖ ਕੇ ਜਾਣ, ਮਤਲਬ ਕਿ ਇੰਨਾ ਤੇ ਵੇਖ ਕੇ ਜਾਣ ਕਿ ਵੱਡੇ ਪੋਤੇ ਪੋਤੀਆਂ ਨੂੰ ਵੱਡਾ ਕਰਕੇ ਦੇਖ ਕੇ ਜਾਣ ਹਨਾ।
ਹੂੰ।
ਪਰਮਾਤਮਾ ਇੰਨੀ ਉਮਰ ਤੇ ਦੇ, 80-90 ਸਾਲਾਂ ਦੀ ਤੇ ਦੇਵੇ, ਪਰ ਅੱਜ ਕੱਲ੍ਹ ਤੇ ਇੰਨੀਆਂ ਉਮਰਾਂ ਰਹਿੰਦੀਆਂ ਹੀ ਨਹੀਂ।
ਬੰਦਾ ਜਾਣਾ ਚਾਹੀਦਾ, ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਉਮਰ ਦੇ ਸਿਰ, ਹੈ ਨਾ। ਅਤੇ ਪਰ ਇਹ ਨਹੀਂ ਵੀ ਬੰਦਾ ਤੁਰ ਗਿਆ ਬੁੜੀ ਰਹਿ ਗਈ, ਬੁੜੀ ਤੁਰ ਗਈ ਬੰਦਾ ਰਹਿ ਗਿਆ, ਹੈ ਨਾ। ਅਤੇ ਕਿਉਂਕਿ ਜੀਵਨ ਸਾਥੀ ਤੋਂ ਬਿਨਾਂ ਜੱਗ ਹਨੇਰਾ, ਘੁੱਪ ਹਨੇਰਾ, ਠੀਕ ਹੈ।
ਬੜਾ ਮੁਸ਼ਕਿਲ ਹੋ ਜਾਂਦਾ। ਮੇਰੀ ਮੰਮੀ ਨੇ 22 ਸਾਲ ਕੱਟੇ ਨੇ ਡੈਡੀ ਤੋਂ ਬਿਨਾਂ, ਤੁਸੀਂ ਇਹ ਦੇਖ ਲਓ।
ਅਤੇ ਜੀਵਨ ਸਾਥੀ ਤੋਂ ਬਿਨਾਂ ਰੁਲ ਜਾਂਦੀਆਂ, ਬੁੜੀਆਂ ਵੀ ਰੁਲ ਜਾਂਦੀਆਂ ਅਤੇ ਬੰਦਾ ਵੀ ਰੁਲ ਜਾਂਦਾ, ਹੈ ਨਾ। ਅਤੇ ਇਸ ਕਰਕੇ ਵੀ ਆਪਾਂ ਜਿਹੜੇ ਹੈਗੇ ਬੱਚੇ ਆ, ਹੈ ਨਾ, ਅਤੇ ਉਹਨਾਂ ਨੂੰ ਇਹ ਮਹਿਸੂਸ ਹੀ ਨਾ ਹੋਣ ਦਿਓ, ਠੀਕ ਹੈ, ਵੀ ਤੁਹਾਡੇ ਜਾਂ ਸਾਥੀ ਜੀਵਨ ਸਾਥੀ ਹੈ ਨਹੀਂ, ਉਹਨਾਂ ਦਾ ਸਾਥੀ ਬਣ ਕੇ ਰਹੋ, ਹੈ ਨਾ। ਅਤੇ ਪਿਆਰ ਲੈਂਦੇ ਰਹੋ ਤੇ ਪਿਆਰ ਦਿੰਦੇ ਰਹੋ। ਤੇ ਇੰਨਾ ਹੀ ਕਹਿਣਾ ਸੀਗਾ, ਜੇ ਕੋਈ ਗਲਤ ਸ਼ਬਦਾਵਲੀ ਵਰਤੀ ਗਈ ਹੋਵੇ ਤੇ ਸਾਨੂੰ ਮਾਫ ਕਰਨਾ, ਤੇ ਕੱਲ੍ਹ ਨੂੰ ਨਵੇਂ ਬਲੌਗ ਦੇ।